ਇੱਕ ਮਾਈਕ ਅਲੱਗ ਤਿਆਰ ਕਰਕੇ ਰੱਖ ਦੇ, ਇੱਕ ਮਾਈਕ ਅਲੱਗ ਰੱਖਣਾ ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਆਪਣੇ ਭੁਜੰਗ ਕੌਰ ਜਥਾ ਬਠਿੰਡਾ ਦੇ ਬੱਚੇ ਆਪ ਜੀ ਨੂੰ ਬਸੰਤ ਰਾਗ ਦੇ ਵਿੱਚ ਇਸ ਮਨ ਕੋ ਬਸੰਤ ਕੀ ਲਾਗੈ ਨਾ ਸੋਇ ਸ਼ਬਦ ਸਰਵਣ ਕਰਾ ਰਹੇ ਸਨ। ਹੁਣ ਆਪਣੇ ਕੋਲੇ ਭਾਈ ਜਸਪ੍ਰੀਤ ਸਿੰਘ ਜੀ ਤੇ ਉਹਨਾਂ ਦੇ ਸਾਥੀ ਭਾਈ ਜਸਪ੍ਰੀਤ ਸਿੰਘ ਜੀ ਗੋਨਿਆਣਾ, ਜੋ ਕਿ।